ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਕੱਲ ਐਤਵਾਰ ਦੇ ਦਿਨ ਤੁਸੀਂ ਆਪਣੇ ਘਰ ਵਿੱਚ ਇਹ ਇੱਕ ਚੀਜ਼ ਪਾਣੀ ਵਿੱਚ ਮਿਲਾ ਕੇ ਘਰ ਵਿੱਚ ਛਿੜਕਾਅ ਕਰ ਦਿੰਦੇ ਹੋ, ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਵਾਰੇ ਨਿਆਰੇ ਹੋ ਜਾਣਗੇ, ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਐਤਵਾਰ ਦੇ ਦਿਨ ਜੇਕਰ ਤੁਸੀਂ ਪਾਣੀ ਵਿੱਚ ਇਹ ਇੱਕ ਚੀਜ਼ ਮਿਲਾ ਕੇ ਘਰ ਦੇ ਵਿੱਚ ਇਸ ਦਾ ਛਿੜਕਾਅ ਕਰ ਦਿੰਦੇ ਹੋ, ਤਾਂ ਵੇਖ ਲੈਣਾ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਤੁਹਾਨੂੰ ਕਦੇ ਵੀ ਕਿਸੇ ਵੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿਵੇਂ ਤੁਸੀਂ ਟਾਈਟਲ ਨੂੰ ਪੜ੍ਹ ਕੇ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ, ਕਿਹੜਾ ਪਾਠ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ ਤੇ ਕਿਹੜਾ ਐਸਾ ਕੰਮ ਕਰ ਲਈਏ ਕਿ ਸਾਡੀ ਜ਼ਿੰਦਗੀ ਵਿੱਚ ਆਉਣ ਵਾਲਾ ਸਮਾਂ ਜ਼ਿੰਦਗੀ ਦਾ ਹੀ ਸਭ ਤੋਂ ਸੋਹਣਾ ਪਲ ਬਣ ਜਾਵੇ। ਸਾਰਾ ਹੀ ਸਾਲ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਬਰਕਤ ਬਣ ਜਾਵੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਬਣ ਜਾਵੇ। ਸਾਧ ਸੰਗਤ ਜੀ, ਵੈਸੇ ਤਾਂ ਪਰਮ ਪਿਤਾ ਪਰਮਾਤਮਾ ਜੀ ਦੇ ਬਣਾਏ ਹੋਏ ਹੀ ਹਨ ਸਾਰੇ ਦਿਨ, ਸਾਰੇ ਹੀ ਮਹੀਨੇ ਸਾਡੇ ਲਈ ਬੜੇ ਖਾਸ ਹੁੰਦੇ ਹਨ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਜੋ ਵੀ ਦਿਨ ਵਾਰ ਬੀਤ ਗਿਆ ਉਹ ਕਦੇ ਵੀ ਦੁਬਾਰਾ ਵਾਪਸ ਨਹੀਂ ਆਵੇਗਾ। ਦਿਨ ਦੀ ਗੱਲ ਛੱਡੋ, ਸਾਡੀ ਜ਼ਿੰਦਗੀ ਵਿੱਚ ਬੀਤਿਆ ਹੋਇਆ ਇੱਕ ਪਲ, ਇੱਕ ਵੀ ਛਿਨ ਜਿਹੜਾ ਹੈ ਦੁਬਾਰਾ ਵਾਪਸ ਨਹੀਂ ਆ ਸਕਦਾ। ਭਾਵੇਂ ਸਾਡੇ ਕੋਲ ਲੱਖਾਂ ਕਰੋੜਾਂ ਰੁਪਏ ਹੀ ਕਿਉਂ ਨਾ ਆ ਜਾਣ, ਅਸੀਂ ਉਹ ਲੱਖਾਂ ਕਰੋੜਾਂ ਰੁਪਏ ਦੇ ਕੇ ਵੀ ਆਪਣੀ ਜ਼ਿੰਦਗੀ ਦਾ ਬੀਤਿਆ ਹੋਇਆ ਕੋਈ ਇੱਕ ਮਿੰਟ, ਇੱਕ ਪਲ, ਛਿਨ ਵੀ ਖਰੀਦ ਨਹੀਂ ਸਕਦੇ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਆਪਣੇ ਹਰ ਪਲ ਦੀ, ਹਰ ਦਿਨ ਦੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਜੇ ਹਰ ਪਲ ਨੂੰ, ਹਰ ਦਿਨ ਨੂੰ ਆਪਾਂ ਬਣਾ ਲਿਆ ਤਾਂ ਜ਼ਿੰਦਗੀ ਆਪਣੇ ਆਪ ਹੀ ਸੋਹਣੀ ਬਣ ਜਾਵੇਗੀ, ਦਿਨ ਤਾਂ ਕੀ ਜ਼ਿੰਦਗੀ ਹੀ ਬਣ ਜਾਵੇਗੀ। ਇਸ ਕਰਕੇ ਹਰ ਇੱਕ ਦਿਨ ਨੂੰ ਆਪਣੇ ਲਈ ਖਾਸ ਬਣਾਉਣਾ ਹੈ, ਖਾਸ ਮੰਨਣਾ ਹੈ। ਪਰ ਮਨੁੱਖੀ ਸੁਭਾਅ ਹੈ, ਮਨੁੱਖ ਦੇ ਕੁਝ ਖਾਸ ਦਿਨ, ਵਾਰ, ਮਹੀਨੇ ਕੁਝ ਖਾਸ ਤਰੀਕੇ ਦੇ ਨਾਲ ਹੀ ਉਹਨਾਂ ਨੂੰ ਉਹ ਖਾਸ ਮੰਨਦੇ ਹਨ, ਤਾਂ ਫਿਰ ਉਹਨਾਂ ਦੇ ਉੱਤੇ ਸਾਰਾ ਹੀ ਜ਼ੋਰ ਲਗਾ ਦਿੰਦੇ ਹਨ। ਇਸ ਦਿਨ, ਇਸ ਵਾਰ ਨੂੰ ਮੈਂ ਚੰਗੀ ਤਰ੍ਹਾਂ ਮਾਣ ਲਵਾਂ, ਇਹ ਆਪਣੇ ਦਿਮਾਗ ਵਿੱਚ ਬਿਠਾ ਲੈਣਾ ਹੈ ਕਿ ਇਸ ਸਮੇਂ ਨੂੰ ਮੈਂ ਸੋਹਣਾ ਬਣਾ ਲਵਾਂ, ਯਾਦਗਾਰ ਬਣਾ ਲਵਾਂ। ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ। ਆਪਣੇ ਕਿਸੇ ਖਾਸ ਦਿਨ ਨੂੰ ਮਨਾਉਣ ਦਾ, ਯਾਦ ਕਰਨ ਦਾ ਬਹੁਤ ਹੀ ਘੱਟ ਲੋਕ ਹੁੰਦੇ ਹਨ।
ਜੋ ਕਹਿ ਲਓ ਕਿ ਬੜੇ ਖਾਸ ਹੁੰਦੇ ਹਨ, ਜੋ ਆਪਣੇ ਹਰ ਇੱਕ ਦਿਨ ਦੀ, ਹਰ ਇੱਕ ਮਹੀਨੇ ਦੀ, ਸਾਲ ਦੀ, ਆਪਣੀ ਜ਼ਿੰਦਗੀ ਦੇ ਜੋ ਵੀ ਉਹਨਾਂ ਨੂੰ ਦਿਨ, ਵਾਰ, ਮਹੀਨਾ ਖਾਸ ਲੱਗਦਾ ਹੈ, ਉਹਨਾਂ ਨੂੰ ਪਰਮ ਪਿਤਾ ਪਰਮਾਤਮਾ ਜੀ ਦੀ ਗੋਦ ਵਿੱਚ ਬੈਠ ਕੇ ਮਨਾਉਂਦੇ ਹਨ, ਭਾਵ ਕਿ ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਮਨਾਉਂਦੇ ਹਨ। ਫਿਰ ਉਹ ਵਾਹਿਗੁਰੂ ਜੀ ਨੂੰ ਵੀ ਬੜੇ ਪਿਆਰੇ ਲੱਗਦੇ ਹਨ, ਜੋ ਦੁੱਖ ਸੁੱਖ ਦੇ ਵਿੱਚ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ। ਪਰਮ ਪਿਤਾ ਪਰਮਾਤਮਾ ਉਹਨਾਂ ਨੂੰ ਬੜਾ ਪਿਆਰ ਕਰਦੇ ਹਨ, ਹਮੇਸ਼ਾ ਹੀ ਉਹਨਾਂ ਨੂੰ ਆਪਣੀ ਗੋਦ ਦਾ ਨਿੱਘ ਵੀ ਦਿੰਦੇ ਹਨ। ਫਿਰ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਫਿਰ ਹੋਰ ਕੁਝ ਵੀ ਸੋਚ ਵਿਚਾਰ ਕਰਨ ਦੀ ਲੋੜ ਨਹੀਂ। ਗੁਰੂ ਗੁਰੂ ਕਰਦਿਆਂ ਹੀ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ। ਜੇ ਆਪਾਂ ਦਿਨ ਨੂੰ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦਈਏ, ਸਭ ਤੋਂ ਵਧੀਆ ਗੱਲ ਹੈ ਦਿਨ ਦੀ ਸ਼ੁਰੂਆਤ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਬਹੁਤ ਵਧੀਆ ਗੱਲ ਹੈ। ਵਾਹਿਗੁਰੂ ਦਾ ਜਾਪ ਕਰੀਏ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਪਰਮਾਤਮਾ ਜੀ ਨੇ ਜੋ ਸਾਨੂੰ ਦਿੱਤਾ ਸੀ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਹੋਵੇਗੀ। ਜੋ ਦਾਤਾਂ ਮਿਲ ਗਈਆਂ, ਜੋ ਕਿਰਪਾ ਮਾਲਕ ਨੇ ਕਰ ਦਿੱਤੀ, ਉਹਦਾ ਸ਼ੁਕਰਾਨਾ ਕਰਨਾ ਹੈ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ ਤਾਂ ਉਸ ਕੀਤੇ ਹੋਏ ਸ਼ੁਕਰਾਨੇ ਦੇ ਬਦਲੇ ਜੋ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ, ਉਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਜੇ ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ ਤਾਂ ਫਿਰ ਇਹਨਾਂ ਨੂੰ ਕਰਨ ਤੋਂ ਬਾਅਦ ਸਾਡੇ ਕੋਲ ਕੁਝ ਵੀ ਨਹੀਂ ਰਹਿ ਜਾਵੇਗਾ। ਜੇ ਸ਼ੁਕਰਾਨਾ ਕਰਾਂਗੇ ਤਾਂ ਮਾਲਕ ਦੀ ਕਿਰਪਾ ਹੋ ਜਾਵੇਗੀ। ਇਸ ਕਰਕੇ ਪਹਿਲਾਂ ਸ਼ੁਕਰਾਨਾ ਕਰਨਾ ਹੈ, ਫਿਰ ਗੁਰੂ ਗੁਰੂ ਕਰਨਾ ਹੈ। ਜਿੰਨਾ ਸਿਮਰਨ ਕਰ ਸਕਦੇ ਹੋ ਇੱਕ ਘੰਟਾ ਬੈਠ ਕੇ ਸਿਮਰਨ ਕਰ ਲਓ। ਰਾਤ ਨੂੰ ਗਿਆਰਾਂ ਵਜੇ ਸ਼ੁਰੂ ਕਰ ਦਿਓ, ਬਾਰਾਂ ਵਜੇ ਤੱਕ ਪਰਮਾਤਮਾ ਦਾ ਸਿਮਰਨ ਕਰਦੇ ਰਹੋ। ਸਵੇਰ ਨੂੰ ਗਿਆਰਾਂ ਵਜੇ ਭਾਵੇਂ ਸ਼ੁਰੂ ਕਰ ਦਿਓ, ਬਾਰਾਂ ਵਜੇ ਤੱਕ ਪਰਮਾਤਮਾ ਦਾ ਸਿਮਰਨ ਸ਼ੁਰੂ ਕਰਦੇ ਹੀ ਰਹੋ। ਫਿਰ ਤੁਹਾਡੇ ਦਿਨਾਂ ਦੀ ਸ਼ੁਰੂਆਤ ਚੰਗੀ ਹੋ ਜਾਵੇਗੀ। ਫਿਰ ਜੋ ਤੁਹਾਡਾ ਨਿੱਤ ਦਾ ਨਿਯਮ ਹੈ, ਜੇਕਰ ਤੁਸੀਂ ਗੁਰਸਿੱਖ ਹੋ, ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ, ਤੁਹਾਡਾ ਨਿੱਤ ਦਾ ਨੇਮ ਬਣ ਜਾਵੇਗਾ। ਆਪਣੇ ਕੋਲ ਤੁਸੀਂ ਇੱਕ ਪਾਣੀ ਦਾ ਗਲਾਸ ਜਾਂ ਗੜਵੀ ਰੱਖ ਲੈਣੀ ਹੈ। ਫਿਰ ਤੁਸੀਂ ਜਦੋਂ ਵੀ ਆਪਣੇ ਪਾਠ ਦੀ ਸਮਾਪਤੀ ਕਰੋਗੇ, ਉਸ ਤੋਂ ਉਪਰੰਤ ਜਿਹੜੀ ਵੀ ਅਰਦਾਸ ਸ਼ੁਕਰਾਨੇ ਦੀ ਕਰੋਗੇ ਤਾਂ ਉਹ ਜਿਹੜਾ ਪਾਣੀ ਹੈ ਉਹ ਜਲ ਤੋਂ ਅੰਮ੍ਰਿਤ ਬਣ ਜਾਵੇਗਾ। ਫਿਰ ਤੁਸੀਂ ਉਸ ਦਾ ਛਿੜਕਾਅ ਆਪਣੇ ਘਰ ਵਿੱਚ ਕਰ ਲੈਣਾ ਹੈ, ਤਾਂ ਵੇਖ ਲੈਣਾ ਪਰਮਾਤਮਾ ਜੀ ਦੀ ਬਰਕਤ ਤੇ ਕਿਰਪਾ ਤੁਹਾਡੇ ਘਰ ਵਿੱਚ ਬਣ ਜਾਵੇਗੀ। ਸਾਧ ਸੰਗਤ ਜੀ, ਜੇ ਤੁਸੀਂ ਕਿਸੇ ਹੋਰ ਧਰਮ ਦੇ ਵਿੱਚ ਹੋ ਤਾਂ ਫਿਰ ਵੀ ਤੁਸੀਂ ਆਪਣੇ ਧਰਮ ਦੇ ਹਿਸਾਬ ਨਾਲ ਆਪਣੇ ਦੇਵੀ ਦੇਵਤਿਆਂ ਨੂੰ ਯਾਦ ਕਰ ਲੈਣਾ ਹੈ। ਜੇਕਰ ਤੁਸੀਂ ਗੁਰਸਿੱਖ ਹੋ ਤਾਂ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ ਤਾਂ ਤੁਸੀਂ ਪਰਮਾਤਮਾ ਨੂੰ ਯਾਦ ਜ਼ਰੂਰ ਕਰਨਾ ਹੈ। ਜਦੋਂ ਗੁਰੂ ਗੁਰੂ ਜਪੋਗੇ ਤਾਂ ਕਈਆਂ ਨੇ ਤਾਂ ਸਾਰੀ ਸਾਰੀ ਰਾਤ ਹੀ ਗੁਰੂ ਚਰਨਾਂ ਵਿੱਚ ਭੇਂਟ ਕੀਤੀ ਹੁੰਦੀ ਹੈ।
ਫਿਰ ਤੁਸੀਂ ਸਾਧ ਸੰਗਤ ਜੀ ਉਸ ਦਿਨ ਤੋਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਚਰਨਾਂ ਦੇ ਵਿੱਚ ਅੰਮ੍ਰਿਤ ਵੇਲਾ ਭੇਟ ਕਰ ਦੇਣਾ ਹੈ। ਫਿਰ ਵੇਖਣਾ ਗੁਰੂ ਸਾਹਿਬ ਜੀ ਦੀ ਕਿਰਪਾ ਤੁਹਾਡੇ ਤੇ ਕਿੰਜ ਵਰਤ ਜਾਵੇਗੀ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਉਹ ਸਿੱਖ ਭਗਤ ਬੜੇ ਹੀ ਪਿਆਰੇ ਹੁੰਦੇ ਹਨ ਜੋ ਆਪਣੇ ਹਰ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰਦੇ ਹਨ, ਦੁੱਖ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਦੇ ਹਨ। ਆਪਾਂ ਵੀ ਸਾਰਿਆਂ ਨੇ ਇਸ ਨਵੇਂ ਦਿਨਾਂ ਦੀ ਸ਼ੁਰੂਆਤ ਨੂੰ ਆਪਣੇ ਪਰਮਾਤਮਾ ਦੇ ਨਾਮ ਨਾਲ ਹੀ ਕਰਨਾ ਹੈ, ਆਪੋ ਆਪਣੇ ਹਿਸਾਬ ਦੇ ਨਾਲ ਕਰਨਾ ਹੈ। ਪਰ ਜੇ ਆਪਾਂ ਗੁਰੂ ਦੇ ਨਾਮ ਨਾਲ ਗੁਰੂ ਦੀ ਗੋਦ ਵਿੱਚ ਬੈਠ ਕੇ ਸ਼ੁਰੂਆਤ ਕਰਾਂਗੇ ਤਾਂ ਗੁਰੂ ਸਾਹਿਬ ਜੀ ਸਾਡੇ ਤੇ ਬੜੇ ਜ਼ਿਆਦਾ ਖੁਸ਼ ਹੋ ਜਾਣਗੇ, ਬਹੁਤ ਜ਼ਿਆਦਾ ਕਿਰਪਾ ਕਰ ਦੇਣਗੇ। ਸੋ ਇਹੀ ਤਰੀਕਾ ਹੈ ਜੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਿਲ ਕਰ ਲੈਣੀਆਂ ਹਨ। ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਦਾ ਇਹੋ ਤਰੀਕਾ ਹੈ। ਸਾਧ ਸੰਗਤ ਜੀ, ਇੱਥੇ ਮਹਾਂਪੁਰਖ ਜੀ ਇੱਕ ਹੋਰ ਬੜੀ ਪਿਆਰੀ ਜੁਗਤ ਦੱਸਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਵੀ ਤੁਸੀਂ ਭਜਨ ਬੰਦਗੀ ਕਰੋਗੇ, ਭਜਨ ਬੰਦਗੀ ਕੀਤੀ ਹੋਈ, ਸਿਮਰਨ ਦਾ ਕੀਤਾ ਹੋਇਆ ਪਾਠ ਦਾ ਫਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਤੇ ਜੇਕਰ ਤੁਸੀਂ ਆਪਣੇ ਕੋਲ ਪਾਣੀ ਰੱਖ ਲੈਂਦੇ ਹੋ, ਉਸ ਪਾਣੀ ਨੂੰ ਆਪਣੇ ਕੋਲ ਰੱਖ ਕੇ ਪਾਠ ਕਰਦੇ ਹੋ, ਭਜਨ ਬੰਦਗੀ ਕਰਦੇ ਹੋ, ਪਰਮਾਤਮਾ ਦਾ ਸ਼ੁਕਰਾਨਾ ਵਾਰ-ਵਾਰ ਕਰਦੇ ਹੋ, ਤਾਂ ਫਿਰ ਉਹ ਪਾਣੀ ਪਾਣੀ ਨਹੀਂ ਰਹਿ ਜਾਵੇਗਾ, ਅੰਮ੍ਰਿਤ ਬਣ ਜਾਵੇਗਾ। ਤਾਂ ਫਿਰ ਉਸ ਅੰਮ੍ਰਿਤ ਦਾ ਆਪਣੇ ਪੂਰੇ ਹੀ ਘਰ ਵਿੱਚ ਛੱਟਾ ਦੇ ਦੇਣਾ ਹੈ। ਨਾਲ ਦੇ ਨਾਲ ਇਹ ਸੋਚਣਾ ਹੈ ਕਿ ਹੁਣ ਸਾਡਾ ਘਰ ਪਵਿੱਤਰ ਹੋ ਚੁੱਕਾ ਹੈ, ਕਿਉਂਕਿ ਅੰਮ੍ਰਿਤ ਦਾ ਛਿੱਟਾ ਦਿੱਤਾ ਹੈ। ਇਸ ਕਰਕੇ ਮੇਰੇ ਘਰ ਦੀ ਸਾਰੀ ਨੈਗੇਟਿਵਿਟੀ ਜਿਹੜੀ ਹੈ, ਘਰ ਦੇ ਵਿੱਚੋਂ ਜੋ ਵੀ ਦੁੱਖ ਦਲਿੱਦਰ ਸਨ, ਬਿਮਾਰੀਆਂ ਸਨ, ਉਹ ਬਾਹਰ ਚਲੀਆਂ ਜਾਣਗੀਆਂ। ਇਹ ਮੈਸੇਜ ਤੁਸੀਂ ਆਪਣੇ ਮਨ ਨੂੰ ਦਿੰਦੇ ਰਹਿਣਾ ਹੈ। ਆਪਣੇ ਮਨ ਨੂੰ ਇੱਕ ਪੋਜ਼ੀਟਿਵ ਮੈਸੇਜ ਹੀ ਦੇਣਾ ਹੈ, ਨੈਗੇਟਿਵ ਨਹੀਂ। ਹੁਣ ਮੇਰੇ ਘਰ ਦੀ ਸਾਰੀ ਦਲਿੱਦਰਤਾ, ਨੈਗੇਟਿਵਿਟੀ ਬਾਹਰ ਨਿਕਲ ਚੁੱਕੀ ਹੈ। ਮੇਰੇ ਲਈ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਹੁਣ ਮੇਰੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ ਤੇ ਤਰੱਕੀ ਆ ਜਾਵੇਗੀ, ਕਿਉਂਕਿ ਮੈਂ ਆਪਣੇ ਘਰ ਦੇ ਵਿੱਚ ਨਾਮ ਬਾਣੀ ਦਾ ਛੱਟਾ ਦੇ ਦਿੱਤਾ ਹੈ। ਹੁਣ ਮੇਰੇ ਘਰ ਦੇ ਵਿੱਚ ਮੇਰੇ ਪਰਮ ਪਿਤਾ ਪਰਮਾਤਮਾ ਜੀ ਦਾ ਪਹਿਰਾ ਲੱਗ ਚੁੱਕਾ ਹੈ। ਜਦੋਂ ਇਹ ਮੈਸੇਜ ਤੁਸੀਂ ਆਪਣੇ ਮਨ ਨੂੰ ਦੇਵੋਗੇ ਇਸ ਤਰੀਕੇ ਦੇ ਨਾਲ, ਤੇ ਵੇਖ ਲੈਣਾ ਤੁਹਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਵੀ ਚੰਗੀ ਹੋਣੀ ਸ਼ੁਰੂ ਹੋ ਜਾਵੇਗੀ। ਯਕੀਨ ਕਰਿਓ ਕਿ ਹਰ ਇੱਕ ਦਿਨ, ਹਰ ਮਹੀਨਾ, ਹਰ ਘੜੀ, ਹਰ ਪਲ ਤੁਹਾਡੇ ਲਈ ਬੜਾ ਕੀਮਤੀ ਹੈ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ।
ਇਸੇ ਕਰਕੇ ਤਾਂ ਸਾਨੂੰ ਮਹਾਂਪੁਰਖ ਜੀ, ਵਿਦਵਾਨ ਪੁਰਖ ਹਮੇਸ਼ਾ ਆਖਦੇ ਹਨ, ਭਾਈ ਚੰਗਾ ਸੋਚੋ, ਨੈਗੇਟਿਵਿਟੀ ਤੋਂ ਦੂਰ ਰਹੋ ਤੇ ਨੈਗੇਟਿਵ ਸੰਗਤ ਤੋਂ ਦੂਰ ਰਹੋ, ਕਿਉਂਕਿ ਜਿੱਦਾਂ ਦੇ ਵਿਚਾਰ ਸਾਡੇ ਮਨ ਵਿੱਚ ਆ ਗਏ, ਉੱਦਾਂ ਹੀ ਸਾਡੇ ਮਨ ਨੇ ਸੋਚਣਾ ਸ਼ੁਰੂ ਕਰ ਦੇਣਾ ਹੈ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਜਦੋਂ ਵੀ ਤੁਸੀਂ ਪਾਠ ਕਰਨ ਦੇ ਲਈ ਬੈਠਣਾ ਹੈ, ਆਪਣੇ ਕੋਲ ਜਲ ਰੱਖ ਕੇ ਜ਼ਰੂਰ ਬੈਠਣਾ ਹੈ। ਕੋਈ ਵੀ ਸਿੱਖ ਦੀ ਅਰਦਾਸ ਬੇਨਤੀ ਜਿਹੜੀ ਵੀ ਹੋਵੇਗੀ, ਜੋ ਕਦੇ ਵੀ ਪੂਰੀ ਨਾ ਹੋ ਰਹੀ ਹੋਵੇਗੀ, ਉਹ ਵੀ ਪੂਰੀ ਹੋ ਜਾਵੇਗੀ। ਸਰਬੱਤ ਦਾ ਭਲਾ ਮੰਗਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰੀ ਹੀ ਦੀਨ ਦੁਨੀ ਦੇ ਮਾਲਕ ਹਨ। ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪਰਮਾਤਮਾ ਜੀ ਸਰਬੱਤ ਦਾ ਭਲਾ ਕਰੋ। ਆਪਣੀ ਕਿਰਤ ਕਮਾਈ ਦੇ ਵਿੱਚੋਂ ਤੁਸੀਂ ਦਸਵੰਧ ਜ਼ਰੂਰ ਕੱਢਣਾ ਹੈ। ਉਸ ਦਸਵੰਧ ਦੇ ਨਾਲ ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।